ਅੱਜ ਦੀਆਂ ਤਿੰਨ ਵੱਡੀਆਂ ਘਟਨਾਵਾਂ ਤੇ ਮਾਮਲੇ ਗੌਰ ਨਾਲ ਸੁਣ ਲਓ। ਪਹਿਲਾ ਮਾਮਲਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਵਾਪਰਿਆ, ਜਿੱਥੇ ਇੱਕ ਪਿਤਾ ਨੂੰ ਆਪਣੀ ਹੀ ਛੋਟੀ ਜੀ ਬੱਚੀ ਦੇ ਨਾਲ ਗਲਤ ਕੰਮ ਕਰਨ ਕਰਕੇ ਫਾਂਸੀ ਦੀ ਸਜ਼ਾ ਅੱਜ ਸੁਣਾਈ ਗਈ ਹੈ। ਪੂਰਾ ਮਾਮਲਾ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜਾ ਮਾਮਲਾ ਵਾਪਰਿਆ ਜੀ, ਇੱਕ ਨੌਜਵਾਨ ਮੁੰਡੇ ਨੇ ਇੱਕ ਨੌਜਵਾਨ ਕੁੜੀ ਨੂੰ ਅੱਜ ਖੰਨਾ ਦੇ ਸਮਰਾਲਾ ਦੇ ਵਿੱਚ ਤੇਲ ਪਾ ਕੇ ਕੁੜੀ ਦੇ ਉੱਪਰ ਨੂੰ ਅੱਗ ਠੋਕ ਦਿੱਤੀ ਤੇ ਫਿਰ ਬਾਅਦ ਚ ਆਪਣੇ ਆਪ ਨੂੰ ਅੱਗ ਲਾ ਲਈ। ਮਾਮਲਾ ਤੁਹਾਨੂੰ ਬਾਅਦ ਚੋਂ ਦੱਸਦੇ ਹਾਂ। ਤੇ ਜਗਦੀਸ਼ ਟਾਈਟਲਰ, ਜਿਹੜਾ ਉੱਨੀ ਸੌ ਚੁਰਾਸੀ ਦੇ ਸਿੱਖ ਦੰਗਿਆਂ ਦਾ ਦੋਸ਼ੀ ਕਿਹਾ ਜਾਂਦਾ ਹੈ, ਉਹਦੇ ਤੇ ਅੱਜ ਅਦਾਲਤ ਦੇ ਵਿੱਚ ਦੋਸ਼ ਤੈਅ ਹੋ ਗਏ ਨੇ, ਧਾਰਾਵਾਂ ਲੱਗੀਆਂ ਨੇ ਔਰ ਹੁਣ ਉਹ ਪੂਰੀ ਤਰ੍ਹਾਂ ਕੜਿੱਕੀ ਦੇ ਵਿੱਚ ਆ ਗਿਆ। ਹੁਣ ਤੁਹਾਨੂੰ ਜਾਣਕਾਰੀ ਦਿੰਨੇ ਆ ਚੰਗੀ ਤਰ੍ਹਾਂ। ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਕਰੀ ਜਾਇਓ। ਪਹਿਲੀ ਘਟਨਾ ਹੈ ਅੰਮ੍ਰਿਤਸਰ ਸਾਹਿਬ ਦੇ ਬਾਬਾ ਬਕਾਲਾ ਦੇ ਵਿੱਚ ਇੱਕ ਲੱਖੂਵਾਲ ਪਿੰਡ ਹੈ, ਉੱਥੇ ਇੱਕ ਘਟਨਾ ਵਾਪਰੀ ਸੀ ਚਾਰ ਪੰਜ ਜਨਵਰੀ ਦੀ ਰਾਤ ਦੋ ਹਜ਼ਾਰ ਵੀਹ ਨੂੰ। ਇੱਕ ਪਿਓ ਨੇ ਹੀ ਆਪਣੀ ਛੋਟੀ ਜੀ ਛੇ ਸਾਲਾਂ ਮਾਸੂਮ ਬੱਚੀ ਦੇ ਨਾਲ ਪਹਿਲਾਂ ਗਲਤ ਕੰਮ ਕੀਤਾ ਤੇ ਫਿਰ ਉਸ ਦਾ ਕਤਲ ਕਰ ਦਿੱਤਾ ਸੀ। ਉਸ ਪਿਤਾ ਦਾ ਨਾਮ ਪ੍ਰੀਤਮ ਸਿੰਘ ਦੱਸਿਆ ਜਾ ਰਿਹਾ ਹੈ ਤੇ ਫਿਰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤੇ ਅੱਜ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਜ਼ਿਲ੍ਹਾ ਤੇ ਸੈਸ਼ਨ ਕੋਰਟ ਹੈ, ਉੱਥੇ ਜੱਜ ਤ੍ਰਿਪਤ ਜੋਤ ਕੌਰ ਦੀ ਅਦਾਲਤ ਦੇ ਵਿੱਚ ਉਸ ਪਿਤਾ ਨੂੰ ਅੱਜ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਹੈ, ਨਾਲ ਲੱਖਾਂ ਰੁਪਏ ਜੁਰਮਾਨਾ ਪਾਇਆ ਗਿਆ ਔਰ ਇਹ ਇੱਕ ਮਿਸਾਲੀ ਸਜ਼ਾ ਸੁਣਾਈ ਗਈ ਹੈ। ਮੈਨੂੰ ਲੱਗਦਾ ਜੱਜ ਸਾਹਿਬ ਨੇ ਬਹੁਤ ਵਧੀਆ ਕੀਤਾ। ਇਸ ਤਰ੍ਹਾਂ ਦੀ ਘਿਨਾਉਣੀ ਵਾਰਦਾਤ ਕਰਨ ਵਾਲਿਆਂ ਨੂੰ ਐਦਾਂ ਦੀ ਹੀ ਸਜ਼ਾ ਦੇਣੀ ਚਾਹੀਦੀ ਹੈ। ਔਰ ਇਹੋ ਜਿਹੀਆਂ ਕੋਈ ਇਹ ਪਹਿਲੀ ਘਟਨਾ ਨਹੀਂ ਹੈ। ਜਿੱਥੇ ਸਮਾਜ ਦੇ ਵਿੱਚ ਔਰਤਾਂ ਤੇ ਧੀਆਂ ਦੇ ਨਾਲ ਬਗਾਨੇ ਬੜਾ ਕੁਝ ਗਲਤ ਕਰ ਰਹੇ ਨੇ, ਉੱਥੇ ਆਪਣੇ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਲਗਾਤਾਰ ਅੰਜਾਮ ਦੇ ਰਹੇ ਨੇ, ਜਿਹਦੀਆਂ ਖਬਰਾਂ ਜਿਵੇਂ ਪਿਛਲੇ ਦਿਨੀ ਫਰੀਦਕੋਟ ਦੇ ਇੱਕ ਪਿੰਡ ਤੋਂ ਖਬਰ ਆਈ ਕਿ ਉੱਥੇ ਇੱਕ ਧੀ ਦੇ ਨਾਲ ਉਹਦੇ ਹੀ ਪਿਤਾ ਨੇ ਗਲਤ ਕੰਮ ਕੀਤਾ, ਮਾਂ ਨੇ ਵੇਖ ਲਿਆ ਤੇ ਮਾਂ ਨੇ ਫਿਰ ਘੋਟਣਾ ਸਿਰ 'ਚ ਮਾਰ ਕੇ ਆਪਣੇ ਹੀ ਪਤੀ ਦਾ ਮੌਕੇ ਤੇ ਕਤਲ ਕੀਤਾ। ਮਾਂ ਜੇਲ੍ਹ 'ਚ ਚਲੀ ਗਈ ਹੈ, ਪਿਓ ਖਤਮ ਹੋ ਗਿਆ ਤੇ ਧੀ ਵਿਚਾਰੀ ਇਕੱਲੀ ਰਹਿ ਗਈ ਹੈ। ਰੋਜ਼ਾਨਾ ਇਸੇ ਤਰ੍ਹਾਂ ਪਿਓ ਦੁਆਰਾ ਧੀ ਨਾਲ, ਭਰਾ ਦੁਆਰਾ ਭੈਣ ਨਾਲ ਜਾਂ ਹੋਰ ਬੜੇ ਨੇੜਲੇ ਰਿਸ਼ਤੇ ਜਿਵੇਂ ਚਾਚੇ ਦੁਆਰਾ, ਮਾਮੇ ਦੁਆਰਾ ਆਪਣੀਆਂ ਭਤੀਜੀਆਂ ਭਾਣਜੀਆਂ ਦੇ ਨਾਲ ਗਲਤ ਹਰਕਤਾਂ ਤੇ ਗਲਤ ਕੰਮ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ। ਔਰ ਦੂਜੀ ਘਟਨਾ ਜਿਹੜੀ ਹੈ, ਉਹ ਲੁਧਿਆਣਾ ਦੇ ਖੰਨਾ ਦੇ ਸਮਰਾਲਾ ਤੋਂ ਹੈ। ਉੱਥੇ ਕੀ ਹੋਇਆ? ਇੱਕ ਕੁੜੀ ਹੈ ਜਿਹੜੀ ਜਿਹਦਾ ਨਾਂ ਖਬਰਾਂ ਦੇ ਵਿੱਚ ਜਸਪ੍ਰੀਤ ਕੌਰ ਆ ਰਿਹਾ ਔਰ ਉਹਦੀ ਉਮਰ ਸਤਾਈ ਕੁ ਸਾਲ ਦੱਸੀ ਜਾ ਰਹੀ ਹੈ। ਉਹ ਕੁੜੀ ਲੁਧਿਆਣਾ ਦੇ ਵਿੱਚ ਨਰਸਿੰਗ ਦਾ ਕੰਮ ਕਰਦੀ ਹੈ। ਉਹ ਕੁੜੀ ਨੇ ਪੁਲਿਸ ਨੂੰ ਬਿਆਨ ਦਿੱਤੇ ਨੇ ਕਿ ਮੁੰਡਾ ਇੱਕ ਹੈ ਜਿਹਦਾ ਨਾਂ ਜਸ਼ਨਪ੍ਰੀਤ ਸਿੰਘ, ਉਹ ਕਹਿੰਦੀ ਇਹ ਖੰਨੇ ਦਾ ਰਹਿਣ ਵਾਲਾ ਹੈ ਤੇ ਇਹਨੇ ਅੱਜ ਤੋਂ ਛੇ ਸਾਲ ਪਹਿਲਾਂ ਸਾਡੀ ਦੋਸਤੀ ਬਣ ਗਈ ਸੀ, ਇਹ ਮੈਨੂੰ ਵਿਆਹ ਲਈ ਕਹਿ ਰਿਹਾ ਸੀ ਤੇ ਹੁਣ ਅੱਜ ਇਹਨੇ ਕਹਿੰਦੀ ਮੈਨੂੰ ਬੁਲਾਇਆ ਆਪਣੇ ਘਰ ਦੇ ਵਿੱਚ ਪੰਜਾਬੀ ਬਾਗ, ਮੈਂ ਚਲੀ ਗਈ। ਉੱਥੇ ਕਹਿੰਦੀ ਤਕਰਾਰ ਦੇ ਦਰਮਿਆਨ ਇਹਨੇ ਮੇਰੇ ਉੱਪਰ ਪੈਟਰੋਲ ਪਾ ਕੇ ਮੈਨੂੰ ਅੱਗ ਠੋਕ ਦਿੱਤੀ ਲਾਈਟਰ ਦੇ ਨਾਲ। ਜਦੋਂ ਮੈਂ ਮੱਚਣ ਲੱਗ ਗਈ, ਫਿਰ ਭੱਜ ਕੇ ਕੰਬਲ ਲੈ ਆਇਆ, ਮੇਰੀ ਅੱਗ ਇਹਨੇ ਕਾਹਲੀ ਕਾਹਲੀ ਬੁਝਾਤੀ। ਫਿਰ ਜਦੋਂ ਐਂਬੂਲੈਂਸ ਨੂੰ ਫੋਨ ਕੀਤਾ ਮੈਨੂੰ ਸੜ ਚੁੱਕਣ ਤੋਂ ਬਾਅਦ ਲੈ ਕੇ ਜਾਣ ਲਈ, ਤਾਂ ਫਿਰ ਉਹ ਕੁੜੀ ਕਹਿੰਦੀ ਹੈ ਕਿ ਇਸ ਵਿਅਕਤੀ ਨੇ ਆਪਣੇ ਆਪ ਨੂੰ ਵੀ ਅੱਗ ਠੋਕ ਲਈ ਤੇ ਹੁਣ ਦੋਵੇਂ ਮੁੰਡਾ ਕੁੜੀ ਸੜ ਚੁੱਕੇ ਨੇ, ਦੋਵੇਂ ਹਸਪਤਾਲ ਚੰਡੀਗੜ੍ਹ ਰੈਫਰ ਕਰ ਦਿੱਤੇ ਗਏ ਨੇ, ਦੋਨਾਂ ਦੀ ਹਾਲਤ ਨਾਜ਼ੁਕ ਹੈ। ਤੇ ਜਿਹੜੇ ਪੁਲਿਸ ਅਫਸਰ ਹਾਕਮ ਸਿੰਘ ਨੇ ਬਿਆਨ ਦਿੱਤਾ ਹੈ ਕਿ ਧਾਰਾ ਇੱਕ ਸੌ ਨੌਂ ਲਾ ਕੇ ਇਰਾਦਾ ਕਤਲ ਦਾ ਪਰਚਾ ਦਰਜ ਕਰ ਲਿਆ ਗਿਆ ਹੈ। ਹੁਣ ਤੀਜੀ ਜਿਹੜੀ ਅੱਜ ਵਾਪਰੀ ਹੈ ਚੀਜ਼, ਉਹ ਹੈ ਜਗਦੀਸ਼ ਟਾਈਟਲਰ ਬਾਰੇ। ਜਗਦੀਸ਼ ਟਾਈਟਲਰ ਜਿਹੜਾ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਦੰਗਿਆਂ ਦਾ ਦੋਸ਼ ਜਿਹਦੇ ਤੇ ਵਾਰ-ਵਾਰ ਲਾਇਆ ਗਿਆ ਔਰ ਉਹਦਾ ਅੱਜ ਤੱਕ ਕੁਝ ਨਹੀਂ ਸੀ ਹੋਇਆ, ਹੁਣ ਉਹ ਕੜਿੱਕੀ ਚ ਆ ਗਿਆ, ਹੁਣ ਉਹ ਫਸ ਗਿਆ, ਕਿਉਂਕਿ ਸੀਬੀਆਈ ਨੇ ਦੋ ਹਜ਼ਾਰ ਤੇਈ ਦੇ ਵਿੱਚ ਅਦਾਲਤ ਦੇ ਵਿੱਚ ਰਿਪੋਰਟ ਆਪਣੀ ਦਾਖਲ ਕਰ ਦਿੱਤੀ ਸੀ ਤੇ ਉਹਦੇ ਆਧਾਰ ਦੇ ਉੱਪਰ ਹੁਣ ਜਗਦੀਸ਼ ਟਾਈਟਲਰ ਦੇ ਉੱਪਰ ਧਾਰਾ ਇੱਕ ਸੌ ਤਰਤਾਲੀ, ਇੱਕ ਸੌ ਸੰਤਾਲੀ, ਦੋ ਸੌ ਪਚਾਨਵੇਂ ਤੇ ਤਿੰਨ ਸੌ ਦੋ ਦੇ ਤਹਿਤ ਜਿਹੜਾ ਮੁਕੱਦਮਾ ਉਹ ਦੋਸ਼ ਤੈਅ ਕਰ ਦਿੱਤੇ ਗਏ ਨੇ ਔਰ ਹੁਣ ਜਗਦੀਸ਼ ਟਾਈਟਲਰ ਦੇ ਉੱਪਰ ਇਹ ਕੇਸ ਚੱਲੇਗਾ। ਉਹ ਕਸੂਤਾ ਫਸ ਗਿਆ। ਵੇਖੋ, ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ, ਇਹ ਦੋ ਵਿਅਕਤੀ ਸੀ ਜਿਨ੍ਹਾਂ ਦੇ ਉੱਪਰ ਵੱਡੇ ਦੋਸ਼ ਸੀ ਕਿ ਇਹਨਾਂ ਨੇ ਦਿੱਲੀ ਦੇ ਵਿੱਚ ਦੰਗੇ ਕਰਵਾਏ ਤੇ ਸਿੱਖ ਜਿਹੜੇ ਭੈਣਾਂ ਭਰਾ ਸੀ ਉਹਨਾਂ ਦੇ ਨਾਲ ਕੋਹ ਕੋਹ ਕੇ ਮਾਰਿਆ ਗਿਆ। ਦਰਜਨਾਂ ਜਿਹੜੇ ਸਿੱਖ ਭੈਣਾਂ ਭਰਾ ਨੇ ਜਿਹੜੇ ਜਿਉਂਦੇ ਬਚੇ, ਉਹਨਾਂ ਨੇ ਇਹ ਦੋਸ਼ ਲਾਏ, ਪਰ ਅੱਜ ਤੱਕ ਕੁਝ ਨਹੀਂ ਸੀ ਹੋਇਆ।
ਕਿੰਨਾ ਟਾਈਮ ਬੀਤ ਚੁੱਕਾ ਹੈ ਤੇ ਹੁਣ ਤੱਕ ਇਹਨਾਂ ਨੂੰ ਸਜ਼ਾ ਨਹੀਂ ਸੀ ਹੋਈ, ਤੇ ਹੁਣ ਜਗਦੀਸ਼ ਟਾਈਟਲਰ ਨੂੰ ਜਿਹੜਾ ਪਹਿਲੀ ਵਾਰ ਦੋਸ਼ ਤੈਅ ਹੋਏ ਨੇ ਉਹਦੇ ਤੇ, ਤੇ ਲਾਜ਼ਮੀ ਹੀ ਦੋਸ਼ ਤੈਅ ਜਦੋਂ ਅਦਾਲਤ ਦੇ ਵਿੱਚ ਹੋ ਜਾਣ ਤਾਂ ਉਦੋਂ ਬਾਅਦ ਸਜ਼ਾ ਹੀ ਮਿਲਣੀ ਹੁੰਦੀ ਹੈ। ਦੋਸ਼ ਤੈਅ ਹੋਣ ਦਾ ਮਤਲਬ ਹੁੰਦਾ ਹੈ ਵੀ ਦੋਸ਼ ਸਾਬਤ ਹੋ ਗਏ ਨੇ ਤੇ ਹੁਣ ਸਜ਼ਾ ਹੋਵੇਗੀ। ਤਾਂ ਜਗਦੀਸ਼ ਟਾਈਟਲਰ ਦੇ ਉੱਪਰ ਦੋਸ਼ ਜਿਹੜੇ ਨੇ ਉਹ ਤੈਅ ਹੋ ਗਏ ਨੇ, ਹੁਣ ਉਹਨੂੰ ਸਜ਼ਾ ਹੋਵੇਗੀ। ਤੁਹਾਨੂੰ ਕੀ ਲੱਗਦਾ? ਆਪਣਾ ਕਮੈਂਟ ਤੁਸੀਂ ਲਿਖਿਓ, ਇੰਨੀ ਦੇਰੀ ਕਿਉਂ ਹੋਈ? ਕਿਉਂ ਕਰੀਬ ਚਾਲੀ ਸਾਲ, ਤੁਸੀਂ ਦੇਖੋ ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਚੌਵੀ ਤੱਕ ਚੌਵੀ ਸਾਲ ਇਹ ਤੇ ਸੋਲਾਂ ਸਾਲ ਪਿਛਲੇ, ਦੇਖੋ ਕਿੰਨੇ ਸਾਲ ਬਣਦੇ ਨੇ। ਚੌਵੀ ਤੇ ਸੋਲਾਂ ਕਰੀਬ ਚਾਲੀ ਸਾਲ, ਚਾਲੀ ਸਾਲ ਦਾ ਵਕਫਾ ਲੱਗ ਗਿਆ ਦੋਸ਼ ਤੈਅ ਹੋਣ ਤੱਕ। ਔਰ ਇੱਥੇ ਮੈਨੂੰ ਯਾਦ ਆਉਂਦੀਆਂ ਸਤਰਾਂ ਮਰਹੂਮ ਪੰਜਾਬੀ ਕਵੀ ਸੁਰਜੀਤ ਪਾਤਰ ਦੀਆਂ। ਉਹ ਕਹਿੰਦੇ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਤੁਸੀਂ ਉਹਨਾਂ ਦੀ ਉਹ ਕਵਿਤਾ ਪੜ੍ਹੀ ਹੋਣੀ ਹੈ ਜਿਹਦੇ 'ਚ ਉਹ ਨਿਆਂ ਵਿਵਸਥਾ ਦਾ ਜ਼ਿਕਰ ਕਰਦਿਆਂ ਹੋਇਆਂ ਲਿਖਦੇ ਨੇ ਕਿ ਅਦਾਲਤਾਂ ਨਿਆਂ ਦੀਆਂ ਇੱਥੇ ਅਜਿਹੀਆਂ ਕਿਉਂ ਨੇ ਜਿੱਥੇ ਬੰਦੇ ਵੀ ਬਿਰਖ ਹੋ ਜਾਂਦੇ ਨੇ, ਮਤਲਬ ਦਰਖਤ ਵਾਂਗ ਹੋ ਜਾਂਦੇ ਨੇ, ਫੈਸਲੇ ਸੁਣਦਿਆਂ ਸੁਣਦਿਆਂ ਹੀ ਸੁੱਕ ਮੁੱਕ ਜਾਂਦੇ ਨੇ। ਬੜੇ ਕੇਸਾਂ 'ਚ ਅਜਿਹਾ ਵਾਪਰਦਾ ਹੈ, ਲੰਬੀਆਂ ਕਾਰਵਾਈਆਂ ਲਟਕਦੀਆਂ ਨੇ। ਪਹਿਲਾਂ ਤਾਂ ਪੁਲਿਸ ਜਿਹੜੀ ਹੈ ਉਹ ਦੋਸ਼ੀ ਨਹੀਂ ਬੰਦੇ ਨੂੰ ਦੋਸ਼ੀ ਤੈਅ ਨਹੀਂ ਕਰਦੀ, ਉਹਦੇ ਤੇ ਕੇਸ ਦਰਜ ਨਹੀਂ ਹੁੰਦੇ, ਉਹਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਫਿਰ ਚਲਾਨ ਪੇਸ਼ ਨਹੀਂ ਹੁੰਦੇ, ਤੇ ਬੜੀਆਂ ਸਾਰੀਆਂ ਗਲਤ ਚੋਰ ਮੋਰੀਆਂ ਦੇ ਵਿੱਚੋਂ ਅੱਜ ਤੱਕ ਬੜੀ ਵਾਰ ਜਿਹੜੇ ਦੋਸ਼ੀ ਨੇ, ਗੁਨਾਹਗਾਰ ਨੇ, ਉਹ ਬਚ ਕੇ ਨਿਕਲ ਜਾਂਦੇ ਰਹੇ ਨੇ। ਔਰ ਅੱਜ ਦੇਰ ਆਇਆ ਚਲੋ ਦਰੁਸਤ ਆਇਆ, ਜਗਦੀਸ਼ ਟਾਈਟਲਰ ਦੇ ਉੱਪਰ ਦੋਸ਼ ਤੈਅ ਹੋ ਗਏ ਨੇ, ਹੁਣ ਸਜ਼ਾ ਮਿਲਣੀ ਵੀ ਲਗਭਗ ਯਕੀਨੀ ਜਾਪਦੀ ਹੈ। ਬਹੁਤ ਮਿਹਰਬਾਨੀ।